ਕੁਰਲੀ ਦੇ ਵਿੱਚ ਆ ਕੇ
ਪਰਚਾ ਲਗਾਇਆ ਸੀ।
ਕੁਰਲੀ ਦੀ ਧਰਤੀ ਨੂੰ ਭਾਗ ਪੀਰਾ ਲਾ ਕੇ ਹਾਏ,
ਕੁਰਲੀ ਦੀ ਧਰਤੀ ਨੂੰ ਭਾਗ ਪੀਰਾ ਲਾਤੇ।
ਕੋਲੂ ਬਾਬੇ ਨਾਲ ਗੱਲਾਂ ਕਰਦਾ।
ਬੋਲਦੇ ਨੇ ਜੈ ਜੈਕਾਰ ਲੋਕੀ ਬਾਬਾ ਜੀ, ਵਿੱਚ ਬਾਗੜ ਦੇ ਤੇਰਾ ਮੇਲਾ ਭਰਦਾ।
ਬੋਲਦੇ ਨੇ ਲੋਕੀ ਜੈ ਜੈਕਾਰ ਬਾਬਾ ਜੀ, ਵਿੱਚ ਕੁਰਲੀ ਦੇ ਤੇਰਾ ਮੇਲਾ ਭਰਦਾ। ਬੋਲਦੇ ਨੇ ਲੋਕੀ ਜੈ ਜੈਕਾਰ ਪੀਰਾ ਜੀ, ਕੁਰਲੀ ਦੇ ਵਿੱਚ ਤੇਰਾ ਮੇਲਾ ਭਰਦਾ। ਵੱਡੇ ਵੱਡੇ ਯੋਧੇ ਤੇਰੀ ਭਗਤੀ ਉਡੀਕਦੇ,
ਵੇਖੇ ਵੀ ਨਾ ਆਉਂਦੀ ਰਾਤਾਂ ਨੂੰ ਨਾ ਨੀਂਦ ਵੇ।
ਵੇਖੇ ਵੀ ਨਾ ਆਉਂਦੀ ਰਾਤਾਂ ਨੂੰ ਨਾ ਨੀਂਦ ਵੇ, ਤੈਨੂੰ ਵੇਖੇ ਵੀ ਨਾ ਆਉਂਦੀ ਰਾਤਾਂ ਨੂੰ ਨਾ ਨੀਂਦ ਵੇ। ਵੱਡੇ ਵੱਡੇ ਯੋਧੇ ਤੇਰੀ ਭਗਤੀ ਉਡੀਕਦੇ ਆਏ,
ਵੇਖੇ ਵੀ ਨਾ ਆਉਂਦੀ ਰਾਤਾਂ ਨੂੰ ਨਾ ਨੀਂਦ ਵੇ।
ਤੈਨੂੰ ਵੇਖੇ ਵੀ ਨਾ ਆਉਂਦੀ ਰਾਤਾਂ ਨੂੰ ਨਾ ਨੀਂਦ ਵੇ, ਤੈਨੂੰ ਵੇਖੇ ਵੀ ਨਾ ਆਉਂਦੀ ਰਾਤਾਂ ਨੂੰ ਨਾ ਨੀਂਦ ਵੇ। ਭਾਣਜੀ ਮੇਰੀ ਦਾ ਕਹਿੰਦੇ ਰਿਸ਼ਤਾ ਤੂੰ ਲੈ ਜਾ,
ਮੇਰੀ ਦਾ ਕਹਿੰਦੇ ਰਿਸ਼ਤਾ ਤੂੰ ਲੈ ਜਾ।
ਭਾਣਜੀ ਮੇਰੀ ਦਾ ਕਹਿੰਦੇ ਰਿਸ਼ਤਾ ਤੂੰ ਲੈ ਜਾ।
ਜੀ ਮੇਰੀ ਦਾ ਕਹਿੰਦਾ ਰਿਸ਼ਤਾ ਤੂੰ ਲੈ ਜਾ।
ਕੋਲੂ ਬਾਬੇ ਨਾਲ ਗੱਲਾਂ ਕਰਦਾ। ਬੋਲਦੇ ਨੇ ਲੋਕੀ ਜੈ ਜੈਕਾਰੇ ਪੀਰਾ ਜੀ, ਵਿੱਚ ਕੁਰਲੀ ਦੇ ਤੇਰਾ ਮੇਲਾ ਭਰਦਾ।
ਬੋਲਦੇ ਨੇ ਜੈ ਜੈਕਾਰ ਲੋਕੀ ਬਾਬਾ ਜੀ, ਵਿੱਚ ਬਾਗੜ ਦੇ ਤੇਰਾ ਮੇਲਾ ਭਰਦਾ।
ਬੋਲਦੇ ਨੇ ਲੋਕੀ ਜੈ ਜੈਕਾਰੇ ਪੀਰਾ ਜੀ, ਵਿੱਚ ਕੁਰਲੀ ਦੇ ਤੇਰਾ ਮੇਲਾ ਭਰਦਾ। ਬੋਲਦੇ ਨੇ ਲੋਕੀ ਜੈ ਜੈਕਾਰੇ ਪੀਰਾ ਜੀ, ਵਿੱਚ ਬਾਗੜ ਦੇ ਤੇਰਾ ਮੇਲਾ ਭਰਦਾ।
ਬੋਲਦੇ ਨੇ ਜੈ ਜੈਕਾਰੇ ਲੋਕੀ ਬਾਬਾ ਜੀ, ਵਿੱਚ ਪਟੌਲੀ ਦੇ ਤੇਰਾ ਮੇਲਾ ਭਰਦਾ। ਬੋਲਦੇ ਨੇ ਜੈ ਜੈਕਾਰੇ ਲੋਕੀ ਬਾਬਾ ਜੀ, ਵਿੱਚ ਜੰਗਲ ਦੇ ਤੇਰਾ ਮੇਲਾ ਭਰਦਾ। ਪਹਿਲੀ ਵਾਰੀ ਪੀਰਾ ਤੂੰ ਪੰਜਾਬ ਵਿੱਚੋਂ ਆਇਆ ਸੀ।
ਆਓ ਪਹਿਲੀ ਵਾਰੀ ਪੀਰਾ ਤੂੰ ਪੰਜਾਬ ਵਿੱਚ ਆਇਆ ਸੀ।
ਕੁਰਲੀ ਦੇ ਵਿੱਚ ਆ ਕੇ ਪਰਚਾ ਲਗਾਇਆ ਸੀ।
ਜੰਗਲ ਦੇ ਵਿੱਚ ਆ ਕੇ ਪਰਚਾ ਲਗਾਇਆ ਜੀ।
ਕੁਰਲੀ ਦੇ ਵਿੱਚ ਆ ਕੇ ਪਰਚਾ ਲਗਾਇਆ ਸੀ।
ਕੁਰਲੀ ਦੀ ਧਰਤੀ ਨੂੰ ਭਾਗ ਪੀਰਾ ਲਾ ਕੇ,
ਕੁਰਲੀ ਦੀ ਧਰਤੀ ਨੂੰ ਭਾਗ ਪੀਰਾ ਲਾ ਕੇ,
ਕੁਰਲੀ ਦੀ ਧਰਤੀ ਨੂੰ ਭਾਗ ਪੀਰਾ ਲਾ ਕੇ,
ਕੁਰਲੀ ਦੀ ਧਰਤੀ ਨੂੰ ਭਾਗ ਪੀਰਾ ਲਾ ਕੇ, ਰਹਿੰਦਾ ਕੋਲੂ ਬਾਬੇ ਨਾਲ ਗੱਲਾਂ ਕਰਦਾ।
ਬੋਲਦੇ ਨੇ ਜੈ ਜੈਕਾਰੇ ਲੋਕੀ ਬਾਬਾ ਜੀ,
ਵਿੱਚ ਬਾਗੜ ਦੇ ਤੇਰਾ ਮੇਲਾ ਭਰਦਾ।
ਬੋਲਦੇ ਨੇ।